ਆਹ ਦੁਪੱਟਾ।
ਸੇਵਾ ਤੇ ਲੱਗਿਆ ਹੋਇਆ ਸਾਰਾ। ਉਹਨੂੰ ਕਹਿੰਦਾ ਛੇਤੀ ਪੀਓ, ਹੋਰ ਹੌਲੀ ਪੀਣ ਲੱਗ ਗਈ ਪਾਣੀ।
ਨਹੀਂ, ਕਹਿੰਦੇ ਹੌਲੀ ਹੌਲੀ।
ਜੀ ਹਜ਼ੂਰ, ਐ ਹੱਥ ਹਜ਼ੂਰ ਵੀ ਕਰਦਾ ਜਾ।
ਪਿੱਠ ਵੀ ਕਰ ਦੋ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਿਆਰ ਹੋ ਗਿਆ ਸੀਗਾ ਮੈਂ, ਪਹਿਲਾਂ ਬੱਚੇ ਤੋਰਤੇ ਸੀਗੇ ਤੇ ਬਲਜਿੰਦਰ ਥੋੜ੍ਹੀ ਠੀਕ ਨਹੀਂ ਹੈਗੀ ਅੱਜ, ਇਸ ਕਰਕੇ ਉਹ ਸੁੱਤੀ ਪਈ ਹੈਗੀ ਅੰਦਰ। ਤੇ ਮੈਂ ਜਾਂਦਾ ਆਫਿਸ, ਉਹਨੂੰ ਉਠਾਉਂਦਾ ਨਹੀਂ ਹੈਗਾ। ਕੇਲੇ ਕੂਲੇ ਪਏ ਨੇਗੇ, ਇੱਕ ਗਲਾਸ ਦੁੱਧ ਦਾ ਪੀ ਜਾਊਂਗਾ, ਕਿਉਂਕਿ ਉਹ ਥੋੜ੍ਹੀ ਠੀਕ ਨਹੀਂ ਹੈਗੀ। ਮੈਂ ਕਿਹਾ ਚੱਲ ਰੈਸਟ ਕਰ ਲੂਗੀ। ਇੱਥੋਂ ਮੈਂ ਲੌਕ ਕਰ ਦੂੰਗਾ ਜਾਂਦਾ ਹੋਇਆ, ਡਬਲ ਚਾਬੀ ਹੈਗੀ ਆ ਸਾਡੇ ਕੋਲ, ਅੰਦਰ ਦੀ ਖੋਲ੍ਹ ਲੂਗੀ ਜੇ ਉਹਨੂੰ ਲੋੜ ਪਈ ਬਾਹਰ ਆਉਣ ਦੀ। ਤੇ ਬੱਚੇ ਪਹਿਲਾਂ ਭੇਜੇ ਸੀਗੇ। ਟਾਈਮ ਹੋ ਗਿਆ 8:40 ਦਾ ਸਵੇਰ ਦਾ, ਤੇ ਹੁਣ ਮੈਂ ਦੁੱਧ ਵਗੈਰਾ ਪੀ ਕੇ ਜਾਂਦਾ। ਉਹ ਸੁੱਤੀ ਪਈ ਹੈਗੀ ਪਿੱਛੇ, ਖੜਕਾ ਖੁੜਕਾ ਨਹੀਂ ਕਰਦੇ ਹੈਗੇ। ਪਹਿਲਾਂ ਮੈਂ ਸ਼ੂਜ਼ ਲੈ ਕੇ ਆਉਣੇ ਪਿੱਛੋਂ ਜਾ ਕੇ। ਤੇ ਪਹਿਲਾਂ ਮੈਂ ਸ਼ੂਜ਼ ਲੈ ਕੇ ਆਉਣੇ ਪਿੱਛੋਂ ਜਾ ਕੇ, ਉਹ ਵੀ ਦੇਖੂੰਗਾ ਧਿਆਨ ਨਾਲ, ਹੌਲੀ ਹੌਲੀ ਲੈ ਕੇ ਆਊਂਗਾ, ਕਿਉਂਕਿ ਜੇਕਰ ਅੱਖ ਖੁੱਲ੍ਹ ਗਈ ਫਿਰ ਮੁੜ ਕੇ ਸ਼ਾਇਦ ਨੀਂਦ ਕਈ ਵਾਰ ਨਹੀਂ ਆਉਂਦੀ ਹੈਗੀ ਬੰਦੇ ਨੂੰ। ਤੇ ਦੁੱਧ ਪੀ ਲਾਂ, ਔਰ ਮੈਂ ਨਿਕਲ ਜਾਣਾ ਨਾਲ ਦੀ ਨਾਲ ਹੀ। ਪਤਾ ਨਹੀਂ ਲੱਗਿਆ ਉਹਨੂੰ, ਸੁੱਤੀ ਹੋਈ ਹੈ ਹਾਲੇ। ਆਹ ਦੇਖੋ, ਇੱਥੇ ਨਾ ਡਬਲ ਚਾਬੀ ਵਾਲਾ ਲੌਕ ਆ ਦੂਜਾ, ਆਹ ਡਬਲ ਚਾਬੀ ਆ। ਇੱਕ ਚਾਬੀ ਮੈਂ ਨਾਲ ਲੈ ਜਾਣੀ ਆ, ਇੱਕ ਅੰਦਰ ਛੱਡ ਦੂੰਗਾ ਇੱਥੇ ਹੀ ਮੈਂ, ਤੇ ਆਪਣੇ ਆਪ ਹੀ ਖੋਲ੍ਹ ਲੂਗੀ ਬਾਅਦ 'ਚ ਉਹਨੂੰ ਲੋੜ ਪਊਗੀ। ਬਾਹਰ ਵੀ ਲੌਕ ਹੀ ਕਰਤਾ ਮੈਂ ਅੱਜ, ਚਾਬੀ ਸੁੱਟ ਜਾਂਦੇ ਇੱਧਰ। ਮੈਂ ਕਿਹਾ ਵੀ ਚੱਲ ਕੋਈ ਪਰੇਸ਼ਾਨ ਨਹੀਂ ਕਰੂਗਾ, ਪਏ ਰਹਿਣਗੇ। ਦੱਸ ਦੂੰਗਾ ਜੇ ਲੋੜ ਹੋਈ, ਆਪੇ ਚੱਕ ਲੈਣਗੇ ਇੱਥੋਂ ਚਾਬੀ। ਹਾਂਜੀ, ਵਾਪਸ ਆ ਗਿਆ ਮੈਂ ਤੇ ਬਲਜਿੰਦਰ ਵੀ ਆ ਰਹੀ ਹੈਗੀ, ਧੁੱਪ ਤੋਂ ਬਚਦੀ ਆ ਰਹੀ ਹੈਗੀ ਅੰਦਰ ਚਾਬੀ ਲੈਣ। ਧੁੱਪ ਬਹੁਤ ਜ਼ਿਆਦਾ ਤੇਜ਼ ਆ ਨਾ।
ਆ ਪਈ ਐ ਚ ਪੁਦੀਨੇ ਵਾਲੇ ਚ। ਧੁੱਪ ਲੱਗਦੀ ਹੈ।
ਮੈਂ ਕਿਹਾ ਟੱਪ ਕੇ ਆ ਜਾਂਦੇ।
ਟੱਪ ਕੇ ਆਇਆ ਤਾਂ ਸਾਈਕਲ ਵੀ ਟਪਾਉਣਾ ਪੈਂਦਾ ਫਿਰ ਮੈਨੂੰ।
ਸਾਈਕਲ ਨੂੰ ਸਿਰ ਤੇ ਚੱਕ ਲਓ।
ਸਾਈਕਲ ਵੀ ਨਾਲ ਆ।
ਇਹਨੂੰ ਸਿਰ ਤੇ ਚੱਕ ਲੈਂਦੇ।
ਹੋਰ ਹੋਰ ਵਧੀਆ। ਉਹ ਕੀ ਕਰਦੇ ਆ, ਖੋਲ ਤਾਂ ਤੇਲ ਪੂਰਾ। ਹਾਂਜੀ, ਕੱਦੂ ਦੀ ਸਬਜ਼ੀ ਬਣਾਈ ਆ ਅੱਜ, ਬਹੁਤ ਟੇਸਟੀ ਬਣਾਈ ਆ ਬਲਜਿੰਦਰ ਨੇ ਸਬਜ਼ੀ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਹੈਗੀ। ਮੈਂ ਰੋਟੀ ਖਾ ਲਈ ਵੈਸੇ, ਸਬਜ਼ੀ ਰਹਿ ਗਈ ਮੇਰੀ ਇਕੱਲੀ ਖਾਣੀ।
ਸਬਜ਼ੀ ਸਵਾਦ ਬਣਦੀ ਹੈ ਕੱਦੂ ਦੀ।
ਵਿੱਚ ਕੀ ਪਾਇਆ ਹੈ? ਦੁੱਧ ਪਾਇਆ?
ਮਲਾਈ ਪਾਈ ਸੀ।
ਓਕੇ। ਹਾਂਜੀ, ਹੁਣ ਗੇੜਾ ਲਾਉਣ ਨਿਕਲ ਗਏ ਸੀਗੇ ਅਸੀਂ, ਸੈਰ ਕਰਕੇ ਆਵਾਂਗੇ। ਤੇ ਜਵਾਕ ਚੱਲੇ ਅੱਗੇ ਸਾਈਕਲ ਤੇ, ਇਹ ਵੀ ਨਾਲ ਨਾਲ ਅੱਜ ਕਰਨਗੇ ਇੱਥੇ ਸੈਰ ਵੀ ਕਰਨਗੇ, ਐਕਸਰਸਾਈਜ਼ ਵੀ ਕਰਨਗੇ, ਨਾਲੇ ਸਾਈਕਲਿੰਗ ਹੋ ਜੂਗੀ ਇਹਨਾਂ ਦੀ। ਆ ਡੱਬੇ ਵਾਲਾ ਕੋਚ ਆ ਗਿਆ ਜੀ।
ਉਹ ਭਰਾਵਾ।
ਲੱਗਿਆ ਸੀ ਉਹਦਾ ਪੈਂਚਰ ਹੋ ਗਿਆ ਸੀ ਸਾਈਕਲ ਪਿੱਛੇ ਜੇ ਕੇਰਾਂ। ਕੌਣ ਲਵਾ ਕੇ ਲਿਆਇਆ ਸੀਗਾ? ਤੁਸੀਂ ਲਵਾ ਕੇ ਲਿਆਏ ਸੀਗੇ? ਇਹੀ ਲਵਾ ਕੇ ਲਿਆਏ ਸੀਗੇ। ਤੇ ਹੁਣ ਅਸੀਂ ਉਹ ਕੈਂਸਲ ਕਰਤੀ ਕਿਉਂਕਿ ਇਹ ਥੋੜੀ ਠੀਕ ਨਹੀਂ ਸੀਗੀ ਬਲਜਿੰਦਰ। ਇਹ ਕਹਿੰਦੇ ਆਪਾਂ ਮੁੜ ਚੱਲਦੇ ਹਾਂ, ਹਨੇਰਾ ਵੀ ਹੋ ਜੂ ਆਪਾਂ ਨੂੰ। ਤੇ ਰਾਹ 'ਚ ਆ ਗਿਆ ਸੌਰਵ ਦਾ ਘਰ, ਹੁਣ ਸੌਰਵ ਦੇ ਘਰ ਵੱਲ ਨੂੰ ਚੱਲੇ ਹਾਂ ਅਸੀਂ। ਆ ਦੇਖੋ ਕੁਆਟਰ ਕਿੰਨੇ ਵਧੀਆ ਬਣੇ ਹੋਏ ਆ, ਹਰਿਆਲੀ ਬਹੁਤ ਜ਼ਿਆਦਾ ਇੱਥੇ।
ਹਰੇਕ ਬਲਾਕ ਦੇ ਨਾਲ ਇੱਕ ਗਰਾਊਂਡ ਬਣਿਆ ਹੋਇਆ।
ਹਰੇਕ ਬਲਾਕ, ਹਾਂ ਸਹੀ ਗੱਲ ਆ।
ਉਹਦੇ
ਬੈਕ ਸਾਈਡ ਤੇ ਨਾ ਹਰੇਕ ਦੇ ਗਰਾਊਂਡ ਆ। ਦੇਖੋ ਇੱਧਰ ਦਿਖਾਉਣਾ ਤੁਹਾਨੂੰ ਅੱਗੇ ਜੇ ਦਿਖਿਆ ਤਾਂ। ਆ ਡਸਟਬਿਨ ਕੋਲੇ ਕੋਲੇ ਡਸਟਬਿਨ ਨੇ ਲੱਗੇ ਹੋਏ ਆ ਕੂੜਾ ਸਿੱਟਣ ਨੂੰ। ਦੁਕਾਨਾਂ ਦੁਕਾਨਾਂ ਉਹ ਦੇਖੋ ਪਿੱਛੇ ਦੁਕਾਨਾਂ ਬਣੀਆਂ ਹੋਈਆਂ ਹੋਰ ਵੀ। ਐ ਦੁਕਾਨਾਂ ਵੀ ਬਹੁਤ ਨੇਗੀਆਂ ਨੇੜੇ ਨੇੜੇ, ਕੁਆਟਰਾਂ ਦੇ ਵੀ ਹੈਗੀਆਂ ਨੇਗੀਆਂ। ਉਹ ਪਿੱਛੇ ਗਰਾਊਂਡ ਬਣੇ ਹੋਏ ਆ, ਬੈਕ ਸਾਈਡ ਤੇ ਗਰਾਊਂਡ ਹੀ ਆ, ਕਾਫੀ ਵੱਡਾ ਹੈ। ਉਹ ਮਹਾਵੀਰ ਤੁਰਿਆ ਹੁੰਦਾ ਅੱਗੇ। ਆਹ ਦਰਖਤ ਡਿੱਗ ਪਿਆ ਜੀ, ਇਹਦੀ ਗੱਲ ਕਰ ਰਹੇ ਸੌਰਵ ਵੀ ਗੱਡੀ ਬਚ ਗਈ ਸਾਡੀ ਉਧਰ। ਆਹ ਦੇਖੋ ਰੇਲਿੰਗ ਵੀ ਤੋੜਤੀ ਇਹਨੇ, ਕਾਫੀ ਮੋਟਾ ਟਾਹਣਾ ਇਹਦਾ। ਬਾਕੀ ਵੱਢ ਵੁੱਢ ਕੇ ਵੀ ਲੈ ਕੇ ਕਹਿੰਦਾ। ਕੁਆਟਰ ਆ ਗਿਆ ਸੌਰਵ ਦਾ।
ਇੰਨਾ ਇੰਨਾ ਬਾਹਰ ਨਿਕਲ ਗਿਆ।
ਚਲ ਆ ਜਾਓ।
ਇਹ ਤਾਂ ਬੰਦ ਹੀ ਆ, ਸਿੰਪਲ ਹੀ ਆ। ਚਲੋ ਖੁੱਲਾ ਹੀ ਹੋਊਗਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਖੁੱਲਾ ਬੰਦ ਪਿਆ ਤਾਂ।
ਆ ਰਹੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਜਿੰਮ ਨਹੀਂ ਗਏ?
ਹੈ?
ਜਿੰਮ ਗਏ ਨਹੀਂ ਅੱਜ?
ਨਹੀਂ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਇਓ ਪੁੱਤ।
ਆਪਾਂ ਕਿੱਦਾਂ ਲੈ ਕੇ ਆਵਾਂ ਉੱਪਰ?
ਉਹ ਵੀ ਲਿਆਵਾਂਗੇ, ਸਾਡਾ ਕਿਹੜਾ ਕੋਈ ਇੰਨਾ ਸਟਾਫ ਹੈ।
ਆ ਜਾਣੀ ਇਹ ਤਾਂ ਤੁਹਾਡੇ ਵੀ ਆਈ ਜਾਊਗੀ।
ਸਮਾਨ ਅੱਗੇ ਬਾਹਰ ਬਿਖਰਿਆ ਰਹਿੰਦਾ।
ਭਾਬੀ ਕਮਜ਼ੋਰ ਕਿਉਂ ਲੱਗ ਰਹੇ?
ਪਤਲੀ
ਪਤਲੀ ਹੋਈ।
ਪਤਲੀ
ਹੋ ਗਈ ਬਹੁਤ
ਮੇਰਾ
ਹੋ ਗਿਆ ਉਹ।
ਏ, ਕਮਜ਼ੋਰ ਨਹੀਂ, ਫਿੱਟ ਹੋ ਗਈ
6 ਕਿਲੋ ਬਾਹਰ ਘਟ ਗਿਆ।
ਬੱਲੇ, ਕੀ ਬਾਤ ਹੈ।
ਉਹ।
ਨਹੀਂ, ਮੈਂ ਵੀਡੀਓ 'ਚ ਵੀ ਲੱਗਦੀ ਆ ਪਤਲੀ, ਫਰਕ ਪੈ ਗਿਆ।
6 ਕਿਲੋ ਭਾਰ ਘਟਿਆ ਉਹਦਾ।
ਹਾਂ,
ਹਾਂਜੀ, ਮਿਹਨਤ ਪਤਾ ਕਿੰਨੀ ਕਰਦੀ ਆ ਉਹ।
6 ਕਿਲੋ ਘਟ ਗਿਆ
ਵਧੀਆ
ਮਹੀਨੇ 'ਚ। ਮਹੀਨਾ ਇਹ 13 ਤਰੀਕ ਨੂੰ ਹੋਣਾ।
ਵਧੀਆ ਵਧੀਆ।
ਕੁਲਵਿੰਦਰ ਦਾ ਪਤਾ ਕਿੰਨਾ ਘਟ ਗਿਆ?
ਹਾਂਜੀ।
ਉਹ ਤਾਂ ਤੂੰ ਪਛਾਣ ਨਹੀਂ ਸਕਦਾ, 7-8 ਕਿਲੋ ਭਾਰ ਘਟਾ
9 ਕਿਲੋ।
ਕਿਉਂ?
ਲਿਆ ਉਹਨੇ।
ਅੱਛਾ, ਉਹ ਵੀ ਘਟਾ ਦੇ।
ਉਹਨੂੰ ਕੁਛ ਨਹੀਂ ਕੀਤਾ, ਕੋਈ
ਹੋਰ ਸ਼ਰਤ ਲਾ ਕੇ ਲੱਗੇ ਅਸੀਂ।
ਅੱਛਾ
ਐਕਸਰਸਾਈਜ਼, ਕੋਈ ਸੈਰ ਨਹੀਂ।
ਫਿਰ
ਚਾਹ ਛੱਡਤੀ ਸਾਰੇ ਟਾਈਮਾਂ ਦੀ, ਮਿੱਠਾ ਛੱਡਤਾ।
ਚਾਹ ਨਹੀਂ, ਮੇਨ ਮਿੱਠਾ ਛੱਡਤਾ ਉਹਨੇ ਮੇਨ।
ਰੋਟੀ ਹੋਣਾ ਜਿਹੜੀ ਰਾਤ ਵਾਲੀ 5 ਵਜੇ ਖਾਣ ਲੱਗ ਗਿਆ।
ਅੱਛਾ।
ਰੋਟੀ ਤਾਂ 5 ਵਜੇ, 6 ਵਜੇ ਖਾ ਲੈਣੀ ਚਾਹੀਦੀ ਵੈਸੇ।
ਆਪੇ ਘਟ ਗਿਆ।
ਚੱਪਲਾਂ ਲੈ ਆਇਆ ਨਵੀਆਂ। ਪੈਰ ਐ ਖੜਕਾ ਕਿਵੇਂ ਤੁਰਦਾ ਸੀ ਸਾਰਾ, ਐ ਤਾਂ ਲੱਗਾ ਦਿਖਾਉਣ ਦਾ ਮਾਰਾ ਵੀ ਮੇਰੇ ਚੱਪਲਾਂ ਦੇਖੋ। ਹੈ ਸਾਨੂੰ ਚੱਪਲਾਂ ਦਾ ਹੀ ਚਾਅ ਹੁੰਦਾ।
ਹਾਂ, ਚੱਪਲਾਂ ਦਾ, ਬੂਟਾਂ ਦਾ। ਬੂਟ ਵੀ, ਬੂਟ ਆਰਡਰ ਕੀਤੇ ਨੇ ਮੈਂ।
ਜਾਂ ਲਿਆ ਫਿਰ ਹੈ। ਅੱਛਾ, ਕਿਹੜੇ?
ਉਹੀ ਪਿਊਮਾ, ਪਿਊਮਾ ਕਹਿੰਦੇ ਕਿ ਪੂਮਾ?
ਹਾਂ ਚਲੋ ਜਿਹੜੇ ਵੀ ਹੋ ਗਏ, PUMA ਵਾਲੇ।
ਉਮਾ ਉਮਾ।
ਹਾਂਜੀ ਹਾਂਜੀ।
ਚਾਹ ਭਾਬੀ
ਮੈਂ ਤਾਂ ਪੀਣੀ।
ਤਾਂ ਫਿਰ ਤੁਸੀਂ ਕੀ ਪੀਣਾ? ਪਾਪ ਘੱਟ ਘੱਟ ਮਿੱਠਾ ਘੱਟ ਪਾ ਦੂੰਗੀ।
ਤੁਸੀਂ ਚਾਹ ਪੀਣੀ ਆ? ਮੈਂ ਤਾਂ ਆਪ ਨਹੀਂ ਪੀਣੀ, ਉਹਨਾਂ ਨੇ ਵੀ ਪੀਣੀ
ਕਿਉਂ? ਬਨਾਨਾ ਸ਼ੇਕ ਬਣਾਓ।
ਨਾ।
ਜਾ ਚੁੱਪ ਜਾ, ਇਹ ਤਾਂ ਲੱਭੇਗੀ।
ਉਹ ਭਰਾਵਾ ਕਿਤੇ ਲੁੱਕ।
ਠੀਕ ਹੈ।
ਉਹ ਥੱਲੇ। Not picking up the phone. ਹਾਂ ਰਵਿੰਦਰ, ਕੀ ਹਾਲ ਹੈ? ਵਧੀਆ ਵਧੀਆ, ਤੂੰ ਸੁਣਾ? ਬਾਹਰ ਲੱਗ ਰਿਹਾ ਕਿਤੇ। ਅੱਛਾ ਅੱਛਾ। ਕੁਝ ਨਹੀਂ, ਅਸੀਂ ਪੁੱਛਣਾ ਸੀ ਉਸ ਦਿਨ ਤੂੰ ਘਿਓ ਨੂੰ ਕਿਹੜਾ ਵਰਡ ਯੂਜ਼ ਕਰ ਰਿਹਾ ਸੀ ਘਿਓ ਵਾਸਤੇ? ਥਿੰਦਾ?
ਹਾਂ, ਠੰਡਾ।
ਅੱਛਾ ਅੱਛਾ, ਸਾਨੂੰ ਭੁੱਲ ਗਿਆ ਸੀ ਯਾਰ, ਅਸੀਂ ਕਿਹਾ ਯਾਰ ਪਤਾ ਨਹੀਂ ਕਿਹੜਾ ਵਰਡ ਸੀ।
ਠੰਡਾ।
ਚੱਲ ਕੋਈ ਨਹੀਂ, ਤੈਨੂੰ ਮੈਂ ਬਾਅਦ ਚੋਂ ਕਰਦਾ। ਵੈਸੇ ਹੀ ਮੈਂ ਵੋਕੈਬਲਰੀ ਸਟਰੋਂਗ ਕਰਨੀ ਸੀ ਆਪਣੀ।
ਮੈਨੂੰ ਕਹਣਾ ਇੰਨਾ ਇੰਪੋਰਟੈਂਟ ਕੰਮ
ਆ ਨਹੀਂ, ਭਾਬੀ ਹੋਰ ਆਏ ਸੀ, ਉਹਨਾਂ ਨੂੰ ਦੱਸਣਾ ਸੀ। ਆਈਗਾ ਵੀ ਘਿਓ ਨੂੰ ਕੁਝ ਹੋਰ ਕਹਿੰਦੇ ਨੇ, ਉਹ ਕਹਿੰਦੇ ਸਾਨੂੰ ਹੋਰ ਤਾਂ ਕੁਝ ਕਹਿੰਦੇ ਨਹੀਂ।
ਮੈਂ ਸੁਣਿਆ ਹੀ ਅੱਜ।
ਬਸ ਆਪਾਂ ਇਹਨਾਂ ਨੂੰ ਇੱਕ ਵਰਡ ਦੇ ਦੇਣਾ ਨਵਾਂ ਜੀ, ਥਿੰਦਾ।
ਪਹਿਲੀ ਵਾਰ ਸੁਣਿਆ।
ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ।
ਜਾਂ ਆਪ ਬਣਾ ਲਿਆ ਹੋਣਾ।
ਥਿੰਦਾ, ਥਿੰਦਾ ਵਰਡ ਹੈ ਭਾਜੀ।
ਥਿੰਦਾ ਥਿੰਦਾ
ਆਪ ਤਾਂ ਨਹੀਂ ਬਣਾਇਆ।
ਇਹ ਤਾਂ ਕੋਈ ਵੀ ਨਹੀਂ ਕਹਿੰਦਾ।
ਥਿੰਦਾ।
ਥਿਨ ਥਿਨ
ਥਿੰਦਾ।
ਵੀ ਥਿੰਦੇ ਇੱਥਾਂ ਦੇ ਆਈ ਵਾਲੀ ਚੀਜ਼ ਕੋਈ ਜਿਵੇਂ ਹੁੰਦਾ ਵਰਡ ਹੈ।
ਥਿੰਦਾ ਕੀ ਵੈਸੇ ਕੀ ਹੁੰਦਾ?
ਹਾਂ, ਫਿਰ ਉਹੀ ਹੋਣਾ, ਸਮਝਾਈ ਵਾਲੀ ਚੀਜ਼ ਦਾ।
ਮੈਂ ਸੁਣਿਆ ਹੀ ਅੱਜ।
ਸੁਣਿਆ ਹੀ ਅੱਜ ਅਸ ਤਾਂ ਅੱਜ ਸੁਣਿਆ ਪਹਿਲੀ ਵਾਰ ਇਹ ਵਰਡ।
ਥਿੰਦਾ।
ਅਸੀਂ ਪਹਿਲੀ ਵਾਰੀ ਸੁਣਿਆ ਹੀ।
ਬੁਲਾਈ ਉਹਨੂੰ। ਅਲਕਾ ਨੇ ਗੱਲ ਕਹਿੰਦੇ, ਕੀ ਕਿਹਾ ਤੁਸੀਂ ਭਾਈ? ਉਹ ਕਹਿੰਦਾ ਥਿੰਦਾ। ਫਿਰ ਦੱਸਿਆ ਰਵਿੰਦਰ ਨੇ ਵੀ ਘਿਓ ਨੂੰ ਕਹਿੰਦੇ ਨੇ ਥਿੰਦਾ।
ਅਲਕਾ ਕਹਿੰਦੀ ਮੈਨੂੰ ਜਨਮ ਦਿਨ ਤੇ ਗਿਫਟ ਮਿਲਿਆ ਸੀਗਾ, ਉਹ ਸੌਰਵ ਲੈਣ ਗਿਆ, ਹੁਣ ਦੇਖਦੇ ਆ ਕੀ ਲਿਆਂਦਾ। ਤੁਹਾਨੂੰ ਆਪ ਨੂੰ ਤਾਂ ਪਤਾ ਹੀ ਹੋਊਗਾ ਕੀ ਸੀ।
ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਆ, ਕੰਮ ਦਾ ਵੀ ਸੀ।
ਕੰਮ ਦੱਸ।
ਦੇਖਦੇ ਹਾਂ ਕੀ ਲੈ ਕੇ ਆਉਂਦਾ। ਪੈਕ ਵਾਲੇ ਡੱਬੇ ਜੀ।
ਨਹੀਂ ਨਹੀਂ, ਏਦਾਂ ਹੀ ਲਿਆਉਣਾ ਇਹਨਾਂ ਨੇ ਚੱਕ ਕੇ ਵਿੱਚੋਂ।
ਵੇਟ ਕਰਨ ਵਾਲੀ ਮਸ਼ੀਨ ਤਾਂ ਨਹੀਂ ਲੈ ਸਕਦੇ ਹੈ?
ਨਹੀਂ ਨਹੀਂ, ਤੁਸੀਂ ਬੁੱਝੋ ਹੈ ਕੀ ਹੋ ਸਕਦਾ।
ਨਹੀਂ ਨਹੀਂ,
ਕੋਈ ਹਿੰਟ ਦਿਓ ਨਾ, ਉਹ ਲਿਆਵੇ ਨਾ, ਪਹਿਲਾਂ ਹਿੰਟ ਦੱਸੋ ਕੋਈ।
ਉਹ ਆ ਗਿਆ।
ਉਹ ਆ ਗਿਆ।
ਅੱਛਾ, ਸੂਟ ਮਿਲਿਆ।
ਹਾਂ, 1 ਬਾਈ 1 ਤਿੰਨ ਗਿਫਟ ਹੋ ਗਏ।
ਤੈਨੂੰ ਕਿੱਥੋਂ? ਅੱਛਾ, ਇਹ ਚੁੰਨੀ ਦਾ।
ਵਧੀਆ। ਇਹ ਬਣਿਆ ਬਣਾਇਆ ਸੀਗਾ?
ਇਹ ਬਣਾ ਬਣਾਇਆ।
ਓਕੇ।
ਉਧਰ ਦਿਖਾਓ ਭਾਬੀ ਨੂੰ, ਮੈਂ ਤਾਂ ਵੇਖਿਆ ਹੀ ਹੈ।
ਕਲਰ ਬੜਾ ਸੋਹਣਾ ਹੈ ਨਾ।
ਕਲਰ ਬਹੁਤ ਸੋਹਣਾ।
ਹਾਂ,
ਤੇਰੇ ਕੋਲ ਵੀ ਕਿਹੋ ਜਿਹਾ ਰੰਗ ਸੀਗਾ ਪਹਿਲਾਂ ਕਿ ਹੁਣ ਵੀ ਹੈਗਾ?
Then there is a
ਨਹੀਂ ਤਾਂ ਹੈਗਾ ਨਾ।
readymade this pajama,
ਬਹੁਤ ਸੋਹਣਾ ਕਲਰ,
ਹਾਂ,
readymade pajama
ਉਹਨਾਂ ਦੇ ਰੰਗ ਇੱਧਰ ਦਿਖਾਓ, ਮੈਂ ਤਾਂ ਵੇਖਿਆ ਹੀ ਹੈ।
and
ਬਹੁਤ ਸੋਹਣਾ।
ਹੁਣ
ਦੁਪੱਟਾ 2 ਹੈ।
ਆ ਦੁਪੱਟਾ। ਨਹੀਂ, ਹਲਕਾ ਪਤਾ ਕਿੱਦਾਂ ਆਉਂਦੀ ਹੈ? ਹਲਕਾ ਹਲਕਾ ਇਦਾਂ ਪਿੱਛੋਂ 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 ਖਾ
ਭਾਈ ਸ਼ੋਰਟ ਬਣਾ ਲਓ, ਸ਼ੋਰਟ।
ਦੇਖਿਆ ਹੈ ਮੈਂ।
ਸੇਵਾ ਤੇ ਲੱਗਿਆ ਹੋਇਆ ਸਾਰਾ। ਉਹਨੂੰ ਕਹਿੰਦਾ ਛੇਤੀ ਪੀਓ, ਹੋਰ ਹੌਲੀ ਪੀਣ ਲੱਗ ਗਈ ਪਾਣੀ।
ਨਹੀਂ ਕਹਿੰਦੇ ਹੌਲੀ ਹੌਲੀ ਪੀਓ।
ਜੀ ਹਜੂਰ, ਐ ਹੱਥ ਹਜੂਰ ਵੀ ਕਰਦਾ ਜਾ।
ਪਿੱਠ ਦੀ ਕਰ ਦਿੰਦੇ ਪਿੱਠ।
ਹਾਂ ਹਾਂਜੀ, ਗਰਿਮਾ ਵਾਸਤੇ ਲੈਣ ਆਏ ਸੀ ਪਾਊਡਰ ਅਸੀਂ। ਉਹਦੀ ਬਾਂਹ ਤੇ ਨਾ ਉਹ ਫਿੰਸੀਆਂ ਜਿਹੀਆਂ ਹੋ ਗਈਆਂ ਨਾ।
ਰੈਸ਼ਸ ਟਾਈਪ ਹੋ ਜਾਂਦੇ ਆ, ਹਰ ਸੀਜ਼ਨ ਚ ਹੋ ਜਾਂਦਾ ਹੈ, ਹਾਲੇ ਗਰਮੀਆਂ ਚ।
ਹਾਂ ਹਾਂ ਹਾਂ, ਹਰੇਕ ਚੀਜ਼ ਦਿੰਦੇ ਆ।
ਹਾਂਜੀ, ਹਰ ਵਾਰੀ ਹੋ ਜਾਂਦਾ ਹੈ।
ਓਕੇ,
ਤੇ ਆ ਪਾਊਡਰ ਨਾਲ ਠੀਕ ਹੋ ਜਾਏਗਾ ਵੈਸੇ।
ਠੀਕ ਹੋ ਜਾਊਗਾ ਨਾ।
ਇਹ ਟੈਲਕਮ ਪਾਊਡਰ ਕਿਹੜਾ ਹੁੰਦਾ ਹੈ?
ਨਾਲੇ ਦੁੱਧ ਲੈ ਕੇ ਜਾਣਾ ਅਸੀਂ ਤੇ ਹੋਰ ਕੀ, ਦਹੀਂ ਲੈ ਕੇ ਜਾਣਾ?
ਹਾਂਜੀ, ਦਹੀਂ ਵੀ ਲੈ ਕੇ ਆਉਣਾ।
ਦਹੀਂ ਲੈ ਕੇ ਜਾਣਾ। ਠੀਕ, ਚਲ।
ਹਰ ਵੇਲੇ ਨਹੀਂ ਕਰਦੇ।
ਆਹ ਕਿਹੜੇ ਨੇ ਇਹ? ਚਨਾ ਮਸਾਲਾ, ਚਨਾ ਮਸਾਲਾ, ਦਾਲ ਆ ਗਈ ਆ, ਤਿਆਰ ਆ ਕੰਮ।
ਇਹ ਚਨਾ ਮਸਾਲਾ ਭਾਈ। ਦਹੀਂ ਕਿੱਥੇ ਗਿਆ? ਅਜੇ ਰੁਕ ਜਾ ਜੀ, ਅਜੇ ਸਾਨੂੰ ਰੋਟੀ ਦਾ ਖਾ ਲੈਣੇ ਪਏ। ਹਾਂਜੀ, ਬਨਾਨਾ ਸ਼ੇਕ।
ਉਹਨਾਂ ਦੀ ਕੁਆਲਿਟੀ ਮਾੜੀ ਹੁੰਦੀ ਉਹ ਮਾੜੀ ਮੋਟੀ ਹੈ ਨਾ।
ਉਹ ਬਨਾਨਾ ਸ਼ੇਕ ਚ ਭਾਈ ਆ ਜਾਂਦੇ ਨੇ।
ਸਭ ਪੈ ਜਾਂਦੇ ਨੇ ਇਹਨਾਂ ਵਿੱਚ ਹੀ, ਗਲੇ ਸਾਲੇ ਸਭ ਚੱਲ ਜਾਂਦੇ ਆ।
ਹੋਰ ਕੀ। ਹਾਂਜੀ।
ਨਾ ਨਾ, ਬਸ ਠੀਕ ਆ। ਇੱਥੇ ਏਸੀ ਦਾ ਤਾਂ ਬਚੋ ਹੋਇਆ ਜਿੰਨਾ ਬਚ ਹੁੰਦਾ।
ਗਰਮੀ ਆ।
ਇੰਨੀ ਵੀ ਨਹੀਂ ਹੈਗੀ ਹਲੇ।
ਹੂੰ।
ਗਰਮੀ ਤਾਂ ਹੈਗੀ ਭਾਈ, ਬਹੁਤ ਗਰਮੀ।
ਅਲਕਾ ਕਿਉਂ ਲੈ
ਅਜੇ ਅਸੀਂ ਲਾ ਕੇ ਬਣਾ ਪੈਣਾ।
ਹੈਂ,
ਭਾਬੀ।
ਦਾਲ ਸਬਜ਼ੀ ਬਹੁਤ ਟੇਸਟੀ ਬਣਾਈ ਹੈ। ਦਾਲ ਟੇਸਟੀ ਆ, ਸਬਜ਼ੀ ਅਸੀਂ ਰੈਡੀਮੇਡ ਲੈ ਆਏ ਸੀ ਬਾਹਰੋਂ।
ਹਾਂਜੀ,
ਬਸ ਮੈਂ ਏਦਾਂ ਹੀ ਬਣਾਉਂਦਾ ਭਾਜੀ।
ਚਨਾ ਮਸਾਲਾ ਕੀ ਦਾਲ
ਹਾਂ, ਰੋਟੀ ਸਬਜ਼ੀ ਮੈਂ ਸਵਾਦ ਹੀ ਬਣਾਉਂਦਾ।
ਅਲੱਗ
ਰੋਟੀਆਂ ਵੀ ਤੂੰ ਹੀ ਲਾਈਆਂ ਨੇ ਆ ਕੇ।
ਹੂੰ।
ਹੂੰ।
ਰੋਟੀਆਂ ਭਾਬੀ ਜੀ ਨੇ ਲਾਈਆਂ।
ਦਾਲ ਜਾਂਦਾ ਹੈ ਬਣਾ ਗਿਆ ਸੀ।
ਕਦੇ ਮਨ ਹੀ ਨਹੀਂ ਕੀਤਾ।
ਸੌਰਵ ਦਾਲ ਬਣਾ ਕੇ ਬਾਹਰ ਗਿਆ ਸਬਜ਼ੀ ਲੈਣ।
ਅੱਛਾ,
ਹੂੰ।
ਨਹੀਂ, ਬਹੁਤ ਟੇਸਟੀ ਦਾਲ,
ਨਹੀਂ, ਸ਼ਾਮੀ ਕਦੇ ਆਟਾ ਗੁੰਨਿਆ।
ਆਟਾ ਗੁੰਨ ਕੇ ਗਿਆ ਸੀ।
ਦਾਲ ਵੀ ਬਹੁਤ ਸਵਾਦ ਆ।
ਦਾਲ ਬਹੁਤ ਸਵਾਦ ਹੈ।
पापा, इसकी खुशबू देखो। ਗਰਿਮਾ, ਇੱਕ ਢੱਕਣ ਲੈ ਦੇ ਪੁੱਤ ਅੰਦਰੋਂ, ਇੱਕ ਢੱਕਣ ਲੈ ਦੇ।
ਹੂੰ। ਨਹੀਂ, ਮੈਂ ਦੋ ਲਿਆ।